Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਬੀਤੀ ਰਾਤ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਅਕਾਲ ਚਲਾਣਾ ਕਰ ਗਏ ਨੇ। ਸਿਰ ਦੇ ਵਿੱਚ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋਈ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਾ ਕਿ ਉਹਨਾਂ ਦੇ ਆਪਣੇ ਲਾਇਸੈਂਸੀ ਰਿਵਾਲਵਰ ਤੋਂ ਹੀ ਗੋਲੀ ਚੱਲੀ ਸੀ ਅਤੇ ਇਸ ਘਟਨਾ ਨੂੰ ਹਾਦਸਾ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਗੁਰਪ੍ਰੀਤ ਗੋਗੀ ਦੇ ਮ੍ਰਿਤਕ ਸਰੀਰ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਰੱਖਿਆ ਗਿਆ। ਫਿਲਹਾਲ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਆਮ ਆਦਮੀ ਪਾਰਟੀ Punjab ਪ੍ਰਧਾਨ ਅਮਨ ਅਰੋੜਾ ਸਵੇਰੇ ਹੀ ਇੱਥੇ ਗੁਰਪ੍ਰੀਤ ਗੋਗੀ ਦੇ ਪਰਿਵਾਰ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅਮਨ ਅਰੋੜਾ ਨੇ ਕਿਹਾ ਹੈ ਕਿ ਸਾਡਾ ਸਭ ਤੋਂ ਪਹਿਲਾ ਜਿਹੜਾ ਕੰਮ ਹੈ, ਸਾਡਾ ਫਰਜ਼ ਹੈ, ਉਹ ਪਰਿਵਾਰ ਨੂੰ ਸੰਭਾਲਣਾ ਹੈ। ਫਿਲਹਾਲ ਪਰਿਵਾਰ ਦੇ ਨਾਲ ਹਾਲ ਚਾਲ ਪੁੱਛ ਕੇ ਅਮਨ ਅਰੋੜਾ ਬਾਹਰ ਆਏ ਨੇ ਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ। ਆਓ ਅਮਨ ਅਰੋੜਾ ਸੁਣਦੇ ਹਾਂ ਇਸ ਪੂਰੇ ਮਾਮਲੇ ਬਾਰੇ, ਇਸ ਦੁਰਘਟਨਾ ਬਾਰੇ ਕੀ ਕਹਿ ਰਹੇ ਨੇ।
ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA ਗੁਰਪ੍ਰੀਤ ਗੋਗੀ ਜੀ ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਇਹ ਖਬਰ ਸੁਣ ਕੇ।
ਅਰੋੜਾ ਸਾਹਿਬ, ਕਿੱਦਾਂ ਹੋਇਆ, ਕਾਰਨ ਤਾਂ ਤੁਹਾਨੂੰ ਪਤਾ ਲੱਗਿਆ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਦੇਖੋ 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 ਨਹੀਂ, ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ ਜੀ।
ਪ੍ਰਸ਼ਾਸਨ ਪਰਿਵਾਰ ਨਾਲ ਗੱਲਬਾਤ ਹੋਈ ਹੈ? ਕੋਈ ਪਰਿਵਾਰ ਨੇ ਮਿਸੇ ਨੇ ਕੋਈ ਗੱਲ ਕੀਤੀ ਇੱਦਾਂ ਦੀ ਕੋਈ?
ਹਾਂ, ਹੋਈ ਹੈ ਜੀ। ਹਜੇ ਭਾਈ ਸਾਹਿਬ ਤੁਸੀਂ ਪਲੀਜ਼ ਗੱਲ ਨੂੰ ਸਮਝੋ, ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ। ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਅੱਜ
ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ?
ਮੈਂ ਕੀ ਕਹਿ ਕੇ ਹਟਿਆ? ਮੈਂ ਕੀ ਕਹਿ ਕੇ ਹਟਿਆ?
Thank you, thank you Arora Sahib.
Brother, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ ਡੀਐਮਸੀ ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬਰੋਡ ਡੈਡ ਹੈ, ਤੁਹਾਨੂੰ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ, ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ। ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਡੈਥ ਕੋਸ਼ਿਸ਼ ਕਰਦਾ ਹੈ?
ਹਾਂ, ਬ੍ਰੌਡ ਡੈਡ ਹੈ। ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ।
ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸੀ ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ ਐਗਜ਼ਾਮਿਨ ਕਰਨੀਆਂ।
Thank you.
Thank you.
ਬਹੁਤ ਬਹੁਤ ਮਾੜੀ
ਭਾਜੀ।
ਬਹੁਤ ਮਾੜਾ
ਦੋ ਵੱਡੇ ਸਰ ਕੀ ਖਬਰ ਨੇ, ਸਾਡਾ ਇੱਕ ਭਰਾਵਾਂ ਵਰਗਾ ਦੋਸਤ ਚਲਿਆ ਗਿਆ। ਬਾਕੀ ਮੈਂ ਆ ਕੇ ਕਰਦਾ।
ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬਾਡੀ ਹੈ ਡੀਐਮਸੀ ਦੇ ਵਿੱਚ ਮੋਰਚਰੀ 'ਚ ਰਖਾਈ ਹੈ, ਤਾਂ ਕੱਲ ਨੂੰ ਇਹਨਾਂ ਦਾ ਪੋਸਟਮਾਰਟਮ।
ਗੋਲੀ ਲੱਗੀ
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ ਇਨਸੀਡੈਂਟ। ਇਹ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ ਜੋ ਹੈਡ 'ਚ ਹੈ।
ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ?
ਉਹਨਾਂ ਦਾ ਆਪਣਾ ਪਿਸਟਲ ਹੈ, ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ। ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਦੇਖੋ, ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ ਤਾਂ ਉਹਨਾਂ ਦੇ ਹੈਡ ਦੇ
ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।